ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਤੇਰੇ ਦਰ ਦਾ ਭਿਖਾਰੀ ਬਣ ਕੇ ਆਇਆ। ਕਿਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਾਹਮਣੇ ਹੋ ਕੇ ਸ਼ਬਦ ਪੜ੍ਹਿਆ ਕਰੋ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਮੈਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਕਹਿੰਦਾ ਹੁੰਦਾ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਪਾਤਸ਼ਾਹ ਅਸੀਂ ਸਾਰੇ ਤੇਰੇ ਮੰਗਤੇ, ਤੂੰ ਤੂੰ ਕੱਲਿਆਂ ਕੱਲਿਆਂ ਨੂੰ ਦੇਣ ਵਾਲਾ ਹੈ। ਪੱਕੇ ਟਿਕ ਗਏ। ਕੀ ਕਰਦੇ ਨੇ? ਸਾਰਾ ਦਿਨ ਲੰਗਰ ਵਿੱਚ ਸੇਵਾ, ਹੌਲੀ ਹੌਲੀ ਜ਼ਿੰਮੇਵਾਰੀ ਚੁੱਕ ਲਈ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜਿਹੜੇ ਜਲ ਨਾਲ ਇਸ਼ਨਾਨ ਕਰਦੇ ਨੇ, ਉਹ ਬਿਆਸ ਦਰਿਆ ਤੋਂ ਆਉਂਦਾ ਹੈ। ਬਾਹਠ ਸਾਲ ਦੀ ਉਮਰ ਦੇ ਵਿੱਚ, ਜਦ ਕਿ ਆਪਾਂ ਪੜ੍ਹਦੇ ਹਾਂ ਸੱਠੀ ਕੇ ਬੁਢੇਪਾ ਆਵੇ, ਸੱਤਰ ਕਾ ਮਤਹੀਣ, ਅੱਸੀਆਂ ਕਾ ਵਿਹਾਰ ਨਾ ਪਾਵੇ। ਸੱਠ ਸਾਲ ਤੋਂ ਵੱਧ ਉਮਰ ਹੈ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰੂ ਅੰਗਦ ਸਾਹਿਬ ਦੇ ਕੋਲ ਗਏ ਹਨ। ਪਾਣੀ ਢੋਣਾ, ਮਨ ਵਿੱਚ ਵਿਚਾਰ ਕੀਤੀ ਵੀ ਮਨਾ ਮੈਂ ਵੀ ਇਸ਼ਨਾਨ ਕਰਨਾ, ਜੇ ਤੂੰ ਇਸ਼ਨਾਨ ਨਾ ਕੀਤਾ ਤੇ ਗੁਰਦੇਵ ਨੂੰ ਕਰਾਇਆ ਤੇ ਕਹਿਣਾ ਵੀ ਇਹਨੇ ਇਸ਼ਨਾਨ ਹੀ ਨਹੀਂ ਕੀਤਾ। ਨਾਲੇ ਪਾਣੀ ਦੀ ਗਾਗਰ ਭਰਦੇ ਨੇ ਤੇ ਨਾਲੇ ਆਪ ਚੁੱਭਾ ਲਾਉਂਦੇ ਨੇ। ਇਸ ਤਰ੍ਹਾਂ ਇਹ ਲਗਾਤਾਰ ਗਿਆਰਾਂ ਸਾਲ ਕੰਮ ਚੱਲਦਾ ਰਿਹਾ। ਜਲਾਹਿਆਂ ਦਾ ਘਰ ਸੀ, ਉਹਨਾਂ ਦੀ ਖੱਡੀ ਦੇ ਕਿੱਲੇ ਸਨ। ਰਾਤ ਦਾ ਹਨੇਰਾ ਹੈ, ਮੀਂਹ ਪੈ ਰਿਹਾ ਹੈ ਤੇ ਅਚਾਨਕ ਇਹਨਾਂ ਦਾ ਪੈਰ ਕਿੱਲੇ ਨਾਲ ਅੜ ਗਿਆ, ਡਿੱਗਣ ਲੱਗੇ। ਇੱਕਦਮ ਗਾਗਰ ਨੂੰ ਸੰਭਾਲਿਆ ਤੇ ਗਾਗਰ ਕਿੱਲੇ ਨਾਲ ਵੱਜੀ ਤੇ ਖੜਾਕ ਹੋਇਆ ਤੇ ਜਲਾਹੇ ਨੇ ਆਖਿਆ, ਭਾਈ ਕੌਣ ਹੈ? ਜਿਵੇਂ ਆਪਾਂ ਕਹਿ ਦਿੰਦੇ ਕਿ ਬੂਹੇ ਅੱਗੇ ਖੜਾਕ ਤਾਂ ਆਪਾਂ ਕਹਿੰਦੇ ਭਾਈ ਕੌਣ ਹੈ, ਆਪਾਂ ਅੱਜ ਵੀ ਕਰਦੇ ਹਾਂ। ਜਦੋਂ ਆਖਿਆ ਭਾਈ ਕੌਣ ਹੈ, ਤੇ ਘਰ ਵਾਲੀ ਕਹਿਣ ਲੱਗੀ, ਹੋਣਾ ਉਹ ਅਮਰੂ ਨਥਾਵਾਂ ਜਿਹੜਾ ਕੁੜਮਾਂ ਦੇ ਘਰ ਆ ਕੇ ਪਾਣੀ ਭਰਦਾ ਹੈ। ਇਹ ਨਿੱਕੀ ਜਿਹੀ ਗੱਲ ਮੈਂ ਥੋੜ੍ਹਾ ਜਿਹਾ ਵਿਸਤਾਰ ਨਾਲ ਦਿਆਂ, ਯਾਦ ਰੱਖਿਆ ਜੇ, ਨਿੱਕੀ ਜਿਹੀ ਗੱਲ ਕਈ ਵਾਰ ਬਹੁਤ ਵੱਡੀ ਬਣ ਜਾਂਦੀ, ਨਿੱਕੀ ਜਿਹੀ ਗੱਲ ਬਹੁਤ ਵੱਡੀ ਬਣ ਜਾਂਦੀ। ਮੈਂ ਥੋੜ੍ਹਾ ਜਿਹਾ ਇਹਨੂੰ ਵਿਸਤਾਰ ਕਰਾਂ ਦਾ। ਸਾਨੂੰ ਸੰਤਾਂ ਨੇ ਇੱਕ ਦ੍ਰਿਸ਼ਟਾਂਤ ਪੜ੍ਹਾਇਆ ਸੀ। ਇੱਕ ਲੱਕੜਹਾਰਾ ਤੇ ਸ਼ੇਰ ਬੇਲ ਦੋਸਤ ਬਣ ਗਏ ਤੇ ਉਹਨਾਂ ਕਿਤਾਬ 'ਚ ਲਿਖਿਆ, ਸੰਤ ਕਰਤਾਰ ਸਿੰਘ ਹੋਰਾਂ ਨੇ ਪੋਥੀ 'ਚ ਲਿਖਿਆ ਵੀ ਹੈ। ਲੱਕੜਹਾਰਾ ਸ਼ੇਰ ਨੂੰ ਕਹਿਣ ਲੱਗਾ ਵੀ ਮਿੱਤਰਾ ਕਿਤੇ ਮੇਰੇ ਘਰ ਵੀ ਆ, ਗੇੜਾ ਮਾਰ, ਆਪਾਂ ਮੈਂ ਤੇਰੇ ਕੋਲ ਰੋਜ਼ ਆਉਣਾ। ਉਹ ਕਹਿਣ ਲੱਗਾ ਸੀ ਜਾਨਵਰ, ਕਹਿਣ ਲੱਗਾ ਫਿਰ ਯਾਰੀ ਕਾਹਦੀ ਹੋਈ? ਉਹਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਮੇਰੇ ਦੋਸਤ ਨੇ ਆਉਣਾ, ਤੇ ਘਰਵਾਲੀ ਨੇ ਸਮਝਿਆ ਵੀ ਬੰਦੇ ਕਿਸੇ ਆਉਣਾ। ਉਹਨੇ ਪੋਚਾ ਪਾਚਾ ਫੇਰਿਆ, ਬਿਸਤਰਾ ਵਿਛਾਇਆ, ਦਾਲ ਭਾਜੀ ਬਣਾਈ ਤੇ ਕਹਿਣ ਲੱਗੀ ਅਜੇ ਆਇਆ ਨਹੀਂ। ਕਹਿਣ ਲੱਗਾ ਆ ਗਿਆ ਈ। ਤੇ ਉਹ ਕਹਿਣ ਲੱਗੀ ਤੇਰੇ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ। ਘਰਵਾਲੀ ਮੁੜ ਗਿਆ ਸ਼ੇਰ।
ਜਦੋਂ ਉਹ ਲੱਕੜਾਂ ਕੱਟਣ ਗਿਆ ਨਾ ਤੇ ਸ਼ੇਰ ਦੀਆਂ ਅੱਖਾਂ ਬਦਲੀਆਂ ਤੇ ਕਹਿਣ ਲੱਗਾ, ਮਿੱਤਰਾ ਮੇਰੇ ਤੇ ਕੁਹਾੜੇ ਨਾਲ ਵਾਰ ਕਰ। ਕਹਿਣ ਲੱਗਾ, ਮੈਂ ਤੇਰੇ ਚੰਗਾ ਨਹੀਂ ਮਾੜਾ ਨਹੀਂ, ਮੈਂ ਵਾਰ ਕਰਾਂ? ਕਹਿਣ ਲੱਗਾ, ਮੈਂ ਤੇਰਾ ਦੋਸਤ ਹਾਂ। ਕਹਿਣ ਲੱਗਾ, ਤੇ ਦੋਸਤ ਹਾਂ ਤੇ ਮੈਂ ਜੰਗਲੀ ਜਾਨਵਰ ਵੀ ਹੂੰ। ਉਹਨੇ ਮਾਰ ਮਾੜਾ ਜਿਹਾ ਵਾਰ ਕੀਤਾ। ਪੰਜ ਚਾਰ ਦਿਨ ਲੰਘੇ ਤੇ ਸ਼ੇਰ ਕਹਿੰਦਾ ਵੀ ਮਾੜਾ ਜਿਹਾ ਮੇਰਾ ਜ਼ਖਮ ਤਾਂ ਵੇਖ ਵੀ ਠੀਕ ਹੋਇਆ। ਕਹਿਣ ਲੱਗਾ, ਲੱਭਦਾ ਨਹੀਂ। ਸ਼ੇਰ ਕਹਿੰਦਾ ਵੀ ਕੁਹਾੜੇ ਦਾ ਜ਼ਖਮ ਤਾਂ ਮਿਟ ਗਿਆ, ਪਰ ਜਿਹੜਾ ਤੇਰੀ ਘਰ ਨੂੰ ਕੁੱਤਾ ਤੇ ਬਿੱਲਾ ਕਿਹਾ ਸੀ ਉਹ ਜ਼ਖਮ ਨਹੀਂ ਮਿਟਿਆ। ਅਸੀਂ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਜੰਗ ਮੰਨਦੇ ਹਾਂ ਮਹਾਂਭਾਰਤ ਦਾ ਜੰਗ, ਜਿਹਦੇ ਚ ਅਠਾਰਾਂ ਖੂਹਣੀਆਂ ਫੌਜ ਗਰਕ ਹੋਈ ਜੇ, ਗਿਆਰਾਂ ਕੌਰਵਾਂ ਦੀਆਂ, ਸੱਤ ਪਾਂਡਵਾਂ ਦੀਆਂ, ਲੇਕਿਨ ਇੱਕ ਦ੍ਰੋਪਦੀ ਦੀ ਜ਼ਬਾਨ ਕਰਕੇ। ਇੱਕ ਗੱਲ ਉਹਨੇ ਕਹੀ, ਅਠਾਰਾਂ ਖੂਹਣੀਆਂ ਇੱਕ ਔਰਤ ਦੀ ਜ਼ਬਾਨ ਕਰਕੇ ਗਰਕ ਹੋਈਆਂ ਜੇ। ਇਸ ਕਰਕੇ ਆਪਾਂ ਨੂੰ ਹਦਾਇਤ ਹੈ, ਥਿੰਕ ਬਿਫੋਰ you speak, ਪਹਿਲਾਂ ਤੋਲੋ ਤੇ ਫਿਰ ਬੋਲੋ। ਇਹਦੀ ਭੂਮਿਕਾ ਇਹ ਹੈ, ਜੇ ਕਿਸੇ ਮੇਰੀ ਭੈਣ ਭਰਾ ਨੇ ਪੜ੍ਹਨਾ ਹੋਵੇ ਨਾ ਵੀ ਗਿਆਨੀ ਜੀ ਨਵੀਂ ਗੱਲ ਕੱਢ ਮਾਰੀ ਜੇ, ਨਰਾਇਣ ਹਰੀ ਉਪਦੇਸ਼ ਗ੍ਰੰਥ ਜੇ ਨਿਰਮਿਤ ਸੰਤਾਂ ਦਾ ਲਿਖਿਆ, ਮੈਂ ਉਹਦੇ ਚੋਂ ਪੜ੍ਹਿਆ ਜੇ ਨਰਾਇਣ ਹਰੀ ਉਪਦੇਸ਼। ਇਹਨਾਂ ਮਕਾਨ ਬਣਾਇਆ ਪਾਂਡਵਾਂ ਨਵਾਂ, ਤੇ ਜਿਵੇਂ ਆਪਾਂ ਭੈਣਾਂ ਭਰਾਵਾਂ ਨੂੰ ਬੁਲਾਉਂਦੇ ਬੁਲਾਇਆ। ਦੁਰਯੋਧਨ ਦਾ ਕੁਦਰਤੀ ਤੌਰ ਤੇ ਫਰਸ਼ ਗਿੱਲੀ ਹੋਣ ਕਰਕੇ ਪੈਰ ਤਿਲਕ ਗਿਆ। ਇਹ ਰਸੋਈ ਵਿੱਚ ਸੀ, ਇਹਨੇ ਆਖਿਆ ਅੰਨ੍ਹੇ ਦਾ ਅੰਨ੍ਹਾ ਜੂ ਆਇਆ, ਕਿਉਂਕਿ ਦੁਰਯੋਧਨ ਦਾ ਪਿਓ ਅੰਨ੍ਹਾ ਸੀ। ਉਹ ਕਹਿਣ ਲੱਗੀ ਅੰਨ੍ਹੇ ਦਾ ਅੰਨ੍ਹਾ ਜੂ ਹੋਇਆ। ਉਹ ਕਹਿਣ ਲੱਗਾ ਭਾਬੀ ਕਿਤੇ ਮੁੱਲ ਪਿਆ ਦੱਸਾਂਗਾ ਵੀ ਅੰਨ੍ਹੇ ਦਾ ਸਚਾਖਾ ਕਿਵੇਂ ਹੁੰਦਾ ਹੈ। ਗੱਲ ਰੜਕਦੀ ਰਹੀ। ਜੂਆ ਖੇਡੇ, ਉਹਨੂੰ ਸਾਰੀਆਂ ਗੱਲਾਂ ਭੁੱਲ ਗਈਆਂ। ਆਪਣੇ ਭਰਾ ਨੂੰ ਕਹਿੰਦਾ ਵੀ ਦੁਸ਼ਾਸਨ ਨੂੰ ਦ੍ਰੋਪਦੀ ਨੂੰ ਵਾਲਾਂ ਤੋਂ ਫੜ ਕੇ ਧੂ ਕੇ ਲਿਆ, ਧੂ ਕੇ। ਇਹ ਆਪਾਂ ਸਾਰੀ ਪੌੜੀ ਪੜ੍ਹਦੇ ਹਾਂ। ਅੰਦਰ ਸਭਾ ਦੁਸ਼ਾਸਨ ਮੱਥੇ ਵਾਰ ਦ੍ਰੋਪਦੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ, ਪੰਜੇ ਪਾਂਡਵ ਝੂਰਦੇ ਔਖਦ ਰਿੱਧੀ ਨਾਰ ਜਿਨ੍ਹਾਂ ਦੀ, ਹੱਥ ਮਰੋੜਨ ਸਿਰ ਧੁੰਨ ਪਛੋਤਾਨ ਕਰਨਾ ਜਾਂਦੀ, ਨਾਥ ਨਾਥਾਂ ਬਾਣ ਧੁਰਾਂ ਦੀ। ਫੜ ਕੇ ਲਿਆਂਦਾ, ਕਹਿਣ ਲੱਗੇ ਇਹਨੂੰ ਨੰਗਿਆਂ ਕਰ। ਅੱਗੇ ਆਪਾਂ ਕਹਿੰਦੇ ਅੱਖਾਂ ਮੀਟ ਧਿਆਨ ਧਰ, ਕੱਪੜ ਕੋਟ ਅਸਾਰਨ ਥੱਕੇ ਦੂਤ ਨਾ ਪਾਰ ਵਸਾਂਦੀ। ਕੱਪੜਿਆਂ ਦੇ ਢੇਰ ਲੱਗ ਗਏ, ਦ੍ਰੋਪਦੀ ਨੰਗੀ ਨਹੀਂ ਹੋਈ। ਇਹਦਾ ਕਾਰਨ ਕੀ ਹੈ? ਇਹ ਮੈਂ ਆਮ ਪ੍ਰਚਾਰ ਕਰਦਾ। ਦ੍ਰੋਪਦੀ ਆਪਣੇ ਮਾਪਿਆਂ ਦੇ ਘਰ ਸੀ, ਰਾਜੇ ਦੀ ਧੀ ਸੀ। ਇਹ ਸੈਰ ਕਰਨ ਗਈਆਂ ਨਦੀ ਦੇ ਕੰਢੇ ਤੇ। ਇੱਕ ਮਹਾਤਮਾ ਦੀ ਲੰਗੋਟੀ ਜਿਹੜੀ ਹੈ ਨਾ ਉਹ ਰੁੜ ਗਈ ਔਰ ਉਹਨੇ ਆਵਾਜ਼ ਮਾਰੀ ਪਈ ਕੋਈ ਸੁਣਦਾ ਗਿਣਦਾ ਹੋਵੇ। ਦ੍ਰੋਪਦੀ ਦੇ ਅੰਦਰ ਦਇਆ ਹੀ ਨਹੀਂ, ਚੁੰਨੀ ਪਾੜ ਕੇ ਆਖਿਆ ਬਾਪੂ ਜੀ ਲੈ ਲਓ।
ਉਹ ਪੱਲਾ ਰੁੜ ਗਿਆ। ਕਹਿਣ ਲੱਗਾ, ਧੀਏ ਮੈਂ ਪਿਓ ਸਮਾਨ ਆ, ਪਿਓ ਤੇ ਧੀ ਦਾ ਪਰਦਾ ਕੋਈ ਨਹੀਂ, ਮੈਨੂੰ ਹੋਰ ਕੱਪੜਾ ਦੇ। ਇਹਨੇ ਥੋੜਾ ਜਿਹਾ ਟੋਟਾ ਪਾੜ ਕੇ ਦਿੱਤਾ ਤੇ ਮਹਾਤਮਾ ਨੇ ਆਖਿਆ, ਵਾਹਿਗੁਰੂ ਹੇ ਪ੍ਰਮਾਤਮਾ, ਇਸ ਬੀਬੀ ਨੇ ਮੇਰਾ ਪਰਦਾ ਢੱਕਿਆ, ਤੂੰ ਇਹਦਾ ਪਰਦਾ ਢੱਕੀ। ਇੱਥੇ ਮੈਂ ਤੁਹਾਨੂੰ ਇਹ ਸੁਨੇਹਾ ਦੇ ਚੱਲਿਆ ਪਾਤੜਾਂ ਵਾਲਿਆਂ ਨੂੰ, ਆਪਾਂ ਜੇ ਕਿਸੇ ਦਾ ਪਰਦਾ ਢੱਕਾਂਗੇ ਭਗਵਾਨ ਸਾਡਾ ਢੱਕੇਗਾ। ਬਾਕੀ ਸਭ ਭੁੱਲ ਜਾਓ, ਆਹ ਵੀ ਗੱਲ ਪੱਲੇ ਬੰਨ੍ਹ ਲਓ ਤੇ ਮੇਰਾ ਆਉਣਾ ਸਫਲਾ ਹੋ ਜਾਏਗਾ। ਆਪਾਂ ਕਿਸੇ ਦਾ ਪਰਦਾ ਢੱਕਾਂਗੇ, ਭਗਵਾਨ ਸਾਡਾ ਢੱਕੇਗਾ। ਅਸੀਂ ਅਰਦਾਸ ਵੀ ਕਰਦੇ ਹਾਂ, ਜਿਨ੍ਹਾਂ ਵੇਖ ਕੇ ਅਣਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਵੇਖ ਕੇ ਅਣਡਿੱਠ ਕੀਤਾ ਨਾ, ਧਿਆਨ ਉਹਨਾਂ ਦਾ ਧਰਦੇ ਆ, ਤੇ ਜਿਨ੍ਹਾਂ ਨੇ ਊਜਾਂ ਲਾਈਆਂ ਨੇ, ਜਿਨ੍ਹਾਂ ਨੇ ਤੁਹਮਤਾਂ ਲਾਈਆਂ, ਉਹਨਾਂ ਨੂੰ ਕੋਈ ਚੇਤੇ ਨਹੀਂ ਜੇ ਕਰਦਾ। ਉਹਨੇ ਆਖਿਆ ਹੋਣਾ ਗੁਰਾ ਹੋਣਾ ਉਹ ਅਮਰੂ ਨਥਾਵਾਂ, ਗੁਰੂ ਦੀ ਨਿੰਦਿਆ ਬਰਦਾਸ਼ਤ ਨਾ ਹੋਈ। ਕਹਿਣ ਲੱਗੇ ਕਮਲੀ ਹੁਣ ਤਾਂ ਮੈਂ ਥਾਂ ਵਾਲਾ ਬਣ ਕੇ ਆਇਆ, ਕਦੇ ਹੋਵਾਂਗਾ। ਕਮਲੀ ਹੋ ਗਈ। ਜਲਾਇਆ ਘਰਵਾਲੀ ਨੂੰ ਲੈ ਕੇ ਆਇਆ, ਕਹਿਣ ਲੱਗਾ ਪਾਤਸ਼ਾਹ ਤੁਹਾਡੇ ਸੇਵਾਦਾਰ ਨੇ ਆਹ ਲਫ਼ਜ਼ ਕਹੇ ਨੇ, ਕਮਲੀ ਹੋ ਗਈ ਹੈ। ਤੇ ਗੁਰਦੇਵ ਨੇ ਆਖਿਆ ਭਾਈ ਪ੍ਰੇਮੀਆ ਕੀ ਕੀਤਾ ਈ? ਕਹਿਣ ਲੱਗਾ ਜੀ ਗੁਰ ਕੀ ਨਿੰਦਾ ਸੁਣੇ ਨਾ ਕਾਨਾ, ਮੈਨੂੰ ਆਪਣੀ ਪਰਵਾਹ ਨਹੀਂ, ਲੇਕਿਨ ਮੈਂ ਇਹ ਇਹ ਮੈਨੂੰ ਕਹਿੰਦੀ ਮੈਂ ਇਹ ਨਥਾਵਾਂ, ਹੁਣ ਮੈਂ ਥਾਂ ਵਾਲਾ ਹਾਂ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਗੁਰੂ ਪਾਤਸ਼ਾਹ ਪ੍ਰਸੰਨ ਹੋਏ। ਜਿਹੜਾ ਸਰੋਪਾ ਮਿਲਦਾ ਨਾ, ਉਹ ਗੁਰੂ ਅਮਰਦਾਸ ਪਾਤਸ਼ਾਹ ਆਪਣੇ ਸੀਸ ਤੇ ਸਜਾਈ ਜਾਂਦੇ ਹਨ। ਆਪਾਂ ਨੂੰ ਸਰੋਪਾ ਮਿਲਦਾ ਨਾ ਗੁਰਦੁਆਰਿਓਂ, ਤੇ ਜੇ ਤਾਂ ਵਧੀਆ ਹੈ ਤੇ ਆਪਾਂ ਬੰਨ੍ਹ ਲੈਂਦੇ ਹਾਂ, ਤੇ ਜੇ ਮਾੜਾ ਤੇ ਆਪਾਂ ਕਹਿੰਦੇ ਕੋਈ ਨਹੀਂ, ਬਾਰੀਆਂ ਪੂੰਝਣ ਲਈ ਕੱਪੜਾ ਰੱਖ ਲਓ। ਇਹਨੂੰ ਕੱਪੜਾ ਕਰਕੇ ਨਹੀਂ ਮੰਨਣਾ। ਸਰੋਪੇ ਦਾ ਭਾਵ ਹੁੰਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਪਰਦਾ ਢੱਕਣ ਵਾਲਾ। ਸਰੋਪੇ ਦਾ ਭਾਵ ਹੁੰਦਾ ਗਿਆਨੀ ਜੀ, ਗੁਰਮੁਖਾ, ਧੀਏ ਰਾਣੀਏ, ਤੈਨੂੰ ਗੁਰੂ ਵੱਲੋਂ ਸਰੋਪਾ ਮਿਲਿਆ, ਗੁਰੂ ਤੇਰਾ ਸਿਰ ਤੋਂ ਲੈ ਕੇ ਪਰਦਾ ਤੱਕ ਪੈਰਾਂ ਤੱਕ ਪਰਦਾ ਢੱਕੇਗਾ। ਸਰੋਪੇ ਦਾ ਅਰਥ ਇਹ ਜੇ। ਗੁਰਦੇਵ ਨੇ ਨਾਲੇ ਉਹ ਸਰੋਪੇ ਖੋਲੇ ਤੇ ਨਾਲ ਬਚਨ ਕਰੀ ਜਾਂਦੇ ਨੇ, ਗੁਰੂ ਅਮਰਦਾਸ ਨਿਮਾਣਿਆਂ ਦਾ ਮਾਣ, ਗੁਰੂ ਅਮਰਦਾਸ ਨਿਤਾਣਿਆਂ ਦਾ ਤਾਣ, ਗੁਰੂ ਅਮਰਦਾਸ ਨਿਧਿਰਿਆਂ ਦੀ ਧਿਰ, ਗੁਰੂ ਅਮਰਦਾਸ ਨਿਓਟਿਆਂ ਦੀ ਓਟ, ਗੁਰੂ ਅਮਰਦਾਸ ਨਿਆਸਰਿਆਂ ਦਾ ਆਸਰਾ। ਤੇ ਬਾਬਾ ਬੁੱਢਾ ਜੀ ਕੋਲ ਖਲੋਤੇ ਨੇ, ਹੱਸ ਕੇ ਕਹਿਣ ਲੱਗੇ ਮਹਾਰਾਜ ਬਸ ਬਾਰਾਂ ਹੀ। ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਖਿੜਖੜਾ ਕੇ ਹੱਸ ਪਏ, ਕਹਿਣ ਲੱਗੇ ਬੁੱਢਾ ਜੀ ਤੁਸੀਂ ਤਾਂ ਬੜੇ ਸਿਆਣੇ ਪੁਰਸ਼ ਹੋ, ਜਿਹੜਾ ਬਾਰਾਂ ਵਨੀ ਦਾ ਸੋਨਾ ਹੁੰਦਾ ਨਾ ਉਹਦੇ ਰਲਾਵਟ ਹੀ ਨਹੀਂ ਹੁੰਦੀ, ਇਹ ਬਾਰਾਂ ਵਨੀ ਦਾ ਸੋਨਾ ਬਣ ਗਿਆ। ਇੰਨੀ ਗੱਲ ਕਹਿ ਕੇ ਧੰਨ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੇ ਗੁਰੂ ਅਮਰਦਾਸ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ ਦਿੱਤੀ।
ਇਹਦੇ ਤੋਂ ਪਹਿਲਾਂ ਇਹ ਗੋਂਦੇ ਨਾਮ ਦਾ ਖੱਤਰੀ ਸੀ, ਉਹ ਮਕਾਨ ਬਣਾਉਂਦਾ ਤੇ ਢਹਿ ਜਾਂਦੇ ਨੇ, ਔਰ ਉਹਦੇ ਅੰਦਰ ਇਹ ਸ਼ੱਕ ਹੈ, ਲੋਕੀ ਕਹਿੰਦੇ ਵੀ ਇੱਥੇ ਭੂਤ ਵਸਦੇ ਨੇ। ਤੇ ਉਹਨੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੂੰ ਹੁਕਮ ਕੀਤਾ ਵੀ ਪਾਤਸ਼ਾਹ ਕਿਰਪਾ ਕਰੋ, ਮੇਰੀ ਜਾਇਦਾਦ ਐਵੇਂ ਜਾਂਦੀ ਹੈ। ਤੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੇ ਗੁਰੂ ਅਮਰਦਾਸ ਪਾਤਸ਼ਾਹ ਨੂੰ ਭੇਜਿਆ ਵੀ ਗੁਰਮੁਖਾ ਜਾ ਕੇ ਉੱਥੇ ਵਾਹਿਗੁਰੂ ਵਾਹਿਗੁਰੂ ਕਰ, ਕਰਤਾਰ ਭਲੀ ਕਰੇਗਾ। ਇਤਿਹਾਸ ਦੇ ਮੁਤਾਬਕ ਗੁਰੂ ਅਮਰਦਾਸ ਇੱਕ ਸੋਟੀ ਲੈ ਕੇ ਆਏ, ਨਾਲ ਜਪਜੀ ਸਾਹਿਬ ਦਾ ਪਾਠ ਕਰਦੇ ਨੇ ਔਰ ਉਹ ਨਗਰ ਗੋਬਿੰਦੀਪੁਰੀ ਬਣ ਗਿਆ। ਇੱਥੇ ਕੋਈ ਸਵਾਲ ਕਰੇਗਾ, ਗਿਆਨੀ ਤੁਸੀਂ ਗੱਲ ਕੀਤੀ ਭੂਤਾਂ ਦੀ, ਭਲਾ ਭੂਤ ਹੁੰਦੇ ਨੇ? ਤੇ ਉੱਥੇ ਕਹਿੰਦੇ ਭੂਤ ਵਸਦੇ ਸਨ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ 'ਚ ਲਿਖਿਆ ਜੇ ਬੇਅੰਤ ਭੂਤ ਨੇ। ਮੈਂ ਉਹ ਪੰਕਤੀ ਤੁਹਾਨੂੰ ਸੁਣਾ ਦਿਆਂ। ਜੇ ਘਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹਿ। ਕਹਿੰਦੇ ਜਿਹੜੇ ਘਰ ਵਿੱਚ ਆਏ ਗਏ ਨੂੰ ਪ੍ਰਸ਼ਾਦਾ ਨਹੀਂ ਮਿਲਦਾ, ਜੇਕਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੀ, ਰੱਬ ਨੂੰ ਚੇਤੇ ਨਹੀਂ ਕਰਦੇ, ਉਹ ਵੇਖਣ ਨੂੰ ਭਾਵੇਂ ਬੰਦੇ ਜਾਪਦੇ ਪਰ ਉਹ ਭੂਤਨਿਆਂ ਦਾ ਟੱਬਰ ਹੀ। ਵੇਖਣ ਨੂੰ ਬੰਦੇ ਜਾਪਦੇ ਨੇ ਪਰ ਉਹਨੂੰ ਕਹੋ ਵੀ ਇਹ ਭੂਤਨਿਆਂ ਦੀ ਫੈਮਿਲੀ ਹੈ। ਜੇਕਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੀ, ਤੇ ਘਰ ਮਰਹਟ ਮਰਕਟ, ਮਰਕਟ ਕਹਿੰਦੇ ਨੇ ਮੜੀਆਂ ਨੂੰ, ਉਹਨਾਂ ਦੇ ਘਰ ਨੂੰ ਘਰ ਵੀ ਨਾ ਰਹੇ, ਉਹਨਾਂ ਦਾ ਘਰ ਵੀ ਮੜੀਆਂ ਹੀ। ਮਰਕਟ ਨਾਮ ਹੈ ਮੜੀਆਂ ਦਾ। ਤੇ ਘਰ ਮਰ ਜੇਕਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹਿ। ਉਹ ਸਾਰਾ ਘਰ ਭੂਤਨਿਆਂ ਦਾ। ਸਮੇਂ ਦੇ ਨਾਲ ਗੁਰੂ ਅਮਰਦਾਸ ਪਾਤਸ਼ਾਹ ਗੁਰਤਾ ਗੱਦੀ ਤੇ ਸੁਭਾਇਮਾਨ ਹੋ ਗਏ। ਸਾਡੇ ਗੁਰੂ 'ਚ ਖਾਸ ਵਾਧਾ ਹੈ। ਤੁਸੀਂ ਦਸ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹੋ, ਜਿਹੜੀ ਗੱਲ ਗੁਰੂ ਸਾਹਿਬਾਂ ਨੇ ਸਾਨੂੰ ਕਹੀ ਪਹਿਲਾਂ ਆਪ ਕੀਤੀ ਹੈ। ਜੋ ਗੁਰੂ ਸਾਹਿਬਾਂ ਨੇ ਸਾਨੂੰ ਕਿਹਾ ਨਾ, ਇੱਕ ਨਹੀਂ, ਤੁਸੀਂ ਦਸ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹੋ, ਤੁਹਾਨੂੰ ਇੱਕ ਥਾਂ ਤੇ ਨੁਕਤਾ ਨਹੀਂ ਮਿਲੇਗਾ ਵੀ ਗੁਰੂ ਨੇ ਸਿੱਖਾਂ ਨੂੰ ਆਹ ਆਖਿਆ ਤੇ ਆਪ ਨਹੀਂ ਕੀਤਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਉਮਰ ਸਤਰਾਂ ਤੋਂ ਵੱਧ ਹੈ, ਵੱਧ ਹੈ। ਉੱਥੇ ਤੁਸੀਂ ਜਾਓ ਗੋਇੰਦਵਾਲ ਸਾਹਿਬ, ਮੈਂ ਬੇਨਤੀ ਕਰਾਂਗਾ ਵੀ ਆਪਾਂ ਸਾਢੇ ਪੰਜ ਸੌ ਸਾਲਾ ਮਨਾ ਰਹੇ ਹਾਂ ਦਿਹਾੜਾ, ਤੇ ਘੱਟ ਤੋਂ ਘੱਟ ਇੱਕ ਵੇਰਾਂ ਗੋਇੰਦਵਾਲ ਸਾਹਿਬ ਮੱਥਾ ਟੇਕ ਕੇ ਆਇਆ ਜੇ, ਘੱਟ ਤੋਂ ਘੱਟ ਇੱਕ ਵੇਰਾਂ। ਉੱਥੇ ਕਿੱਲੀ ਗੱਡੀ ਸੀ, ਉਹ ਬਾਬਾ ਘੋਲਾ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਸਾਰਾ ਉਹ ਸੇਵਾ ਕਰਾਈ ਘਰ ਦੀ, ਜਿਹਦਾ ਨਾਮ ਚੁਬਾਰਾ ਸਾਹਿਬ। ਕਿੱਲੀ ਫੜ ਕੇ ਤੇ ਗੁਰੂ ਅਮਰਦਾਸ ਪਾਤਸ਼ਾਹ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਕਿਉਂ? ਆਪਾਂ ਕਹਾਂਗੇ ਗਿਆਨੀ ਜੀ ਕਿੱਲੀ ਦਾ ਖਾਸ ਮਕਸਦ ਹੈ ਇਹਦਾ, ਭਾਵੇਂ ਬੀ ਅਟੈਂਟਿਵ, ਸਾਵਧਾਨ ਹੋ ਕੇ ਬਾਣੀ ਪੜ੍ਹ। ਅੱਜ ਸਾਰੇ ਜਣੇ ਆਪਣੇ ਅੰਦਰ ਝਾਤੀ ਮਾਰੋ, ਆਪਾਂ ਪਾਠ ਕਈ ਵਾਰ ਕਰਦੇ ਆਂ ਤੇ ਆਪਣੇ ਕੋਲ ਬੈਠੇ ਪਰਿਵਾਰ ਦੇ ਮੈਂਬਰ ਘਰ ਵਾਲੀ ਨੂੰ ਜਾਂ ਦੋਸਤ ਨੂੰ ਕਹਿੰਦੇ ਭਲਾ ਮੈਂ ਕਿੱਥੇ ਕੁ ਪਾਠ ਕਰਦਾ ਸਾਂ। ਭਲਿਆ ਪਾਠ ਤੂੰ ਕਰਦਾ ਹੈ ਤੇ ਪੁੱਛਦਾ ਉਹਨੂੰ। ਭਾਵ ਕਿ ਜਿਹੜੀ ਬਾਣੀ ਪੜ੍ਹਦਾ ਨਾ ਉਹਨੂੰ ਖੁਦ ਸੁਣ।
ਮੈਂ ਇਹ ਆਮ ਆ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਲੰਘਿਆ ਤੇ ਮੈਂ ਥਾਂ ਥਾਂ ਤੇ ਲੈਕਚਰ ਕੀਤਾ ਹੈ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਵਿਸ਼ੇਸ਼ ਤੌਰ ਤੇ ਦਾਤ ਦਿੱਤੀ ਹੈ ਕਿ ਗੁਰੂ ਕੇ ਸਿੱਖਾ, ਜੋ ਸ਼ਬਦ ਪੜ੍ਹਦਾ ਸੁਰਤੀ ਰੱਖ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ, ਤਾਂ ਤੇ ਅੰਗਦ ਅੰਗ ਸੰਗ ਭਇਓ ਸੈਰ, ਤਿਨ ਸ਼ਬਦ ਸੁਰਤ ਕੀ ਨੀਂਹ ਰਖਾਈ। ਗੁਰੂ ਅੰਗਦ ਦੇਵ ਮਹਾਰਾਜ ਨੇ ਸ਼ਬਦ ਨਾਲ ਸੁਰਤੀ ਜੋੜਨ ਦਾ ਸਾਨੂੰ ਢੰਗ ਤਰੀਕਾ ਦੱਸਿਆ। ਪਾਤਸ਼ਾਹ ਪਾਠ ਕਰ ਰਹੇ ਨੇ ਤੇ ਕੰਨਾਂ 'ਚ ਕਿਸੇ ਬੀਬੀ ਦੇ ਰੋਣ ਦੀ ਆਵਾਜ਼ ਪਈ। ਜਿਹੜਾ ਗੁਰੂ ਮਹਾਰਾਜ ਦਾ ਸੇਵਾਦਾਰ ਸੀ, ਉਹਦਾ ਨਾਮ ਭਾਈ ਬੱਲੂ ਕਰਕੇ ਲਿਖਿਆ, ਬੱਲੂ। ਕਹਿੰਦੇ, ਬੱਲੂ, ਇਹ ਬੀਬੀ ਕਿਉਂ ਰੋਂਦੀ ਹੈ? ਕਹਿਣ ਲੱਗੇ, ਪਾਤਸ਼ਾਹ, ਰੋਣਾ ਹੀ ਆ ਨਾ, ਕੱਲਾ ਕੱਲਾ ਪੁੱਤ ਸੀ, ਉਹ ਤੁਰ ਗਿਆ ਵਿਚਾਰੀ ਦਾ। ਗੁਰਦੇਵ ਕਹਿੰਦੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਆਪਾਂ ਪਾਠ ਕਰਦੇ, ਝਲਾਂਗੇ ਉਠ ਨਾਮ ਜਪ ਨਿਸ ਬਾਸਰ ਅਰਾਧ, ਕਾਰਾ ਤੁਝ ਨਾ ਵਿਆਪਈ ਨਾਨਕ ਮਿਟੇ ਅਪਾਧ। ਝਲਾਂਗਾ ਕਹਿੰਦੇ ਨੇ ਪੰਘੂੜੇ ਨੂੰ। ਜਿਹੜਾ ਅੰਮ੍ਰਿਤ ਵੇਲਾ ਨਾ, ਇਹਨੂੰ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਬਾਣੀ ਚ ਪੰਘੂੜਾ ਕਿਹਾ। ਆਪਾਂ ਸਾਰੀ ਰਾਤ ਗੱਲਾਂ ਕਰਦੇ ਰਹੀਏ, ਅੰਮ੍ਰਿਤ ਵੇਲੇ ਨੀਂਦ ਆ ਜਾਂਦੀ ਹੈ। ਅੰਮ੍ਰਿਤ ਵੇਲਾ ਜਿਹੜਾ ਨਾ, ਸਾਰੀ ਰਾਤ ਗੱਲਾਂ ਕਰੋ, ਕਵਾਂਗੇ ਭਾਈ ਸਾਹਿਬ ਥੋੜ੍ਹਾ ਜਿਹਾ ਮੈਨੂੰ ਵੀ ਗੱਲ ਕਰ ਲੈਣ ਦਿਓ। ਜਦੋਂ ਅੰਮ੍ਰਿਤ ਵੇਲਾ ਹੋਵੇਗਾ ਨਾ, ਆਪਾਂ ਕਵਾਂਗੇ ਦਸ ਮਿੰਟ ਤੁਸੀਂ ਵੀ ਅੱਖ ਲਾ ਲਓ, ਮੈਂ ਵੀ ਲਾ ਲਾਂ। ਇਹ ਕਲਯੁਗ ਦਾ ਪਹਿਰਾ ਹੈ। ਮੇਰਾ ਪਰਸਨਲੀ ਤਜਰਬਾ ਜਾਂ ਵਿਸ਼ਵਾਸ ਹੈ, ਜਿਹੜੇ ਘਰ ਸਵੇਰੇ ਅੰਮ੍ਰਿਤ ਵੇਲੇ ਲੋਕੀ ਉੱਠਦੇ ਨੇ, ਉਹਨਾਂ ਦੀ ਕਿਸਮਤ ਸੁੱਤੀ ਹੈ। ਆ ਕਈ ਵਾਰ ਕਹਿੰਦੇ ਆਪਾਂ ਕਹਿੰਦੇ ਫਲਾਣਾ ਗਿਆਨੀ ਜੀ ਥੋੜ੍ਹਾ ਜਿਹਾ ਜੋਤਿਸ਼, ਮੈਂ ਜੋਤਿਸ਼ ਜਾਣਦਾ। ਜੋਤਿਸ਼ ਕੀ ਹੈ? ਜਿਹੜੇ ਸਵੇਰੇ ਉੱਠਦੇ ਨੇ ਨਾ, ਉਹਨਾਂ ਦੀ ਕਿਸਮਤ ਜਾਗਦੀ, ਜਿਹੜੇ ਨਹੀਂ ਉੱਠੇ ਉਹਨਾਂ ਦੀ ਕਿਸਮਤ ਵੀ ਸੁੱਤੀ ਜੇ। ਬਸ ਇੰਨੀ ਪਛਾਣ ਜੇ, ਆਹ ਜੋਤਿਸ਼ ਜੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਇਹ ਕਰਮਾਂ ਨਾਲ ਤੈਨੂੰ ਸਰੀਰ ਰੂਪੀ ਕੱਪੜਾ ਮਿਲਿਆ, ਗੁਰੂ ਦੀ ਨਿਗਾਹ 'ਚ ਪੈ ਗਿਆ ਤੇ ਇਹ ਕਿਸੇ ਪਾਸੇ ਲੱਗ ਜਾਏਗਾ। ਕਹਿਣ ਲੱਗੇ, ਬੀਬੀ ਨੂੰ ਕਹਿ ਦੇ ਆਪਣੇ ਬੱਚੇ ਨੂੰ ਚੁੱਕ ਕੇ ਬਾਉਲੀ ਦੇ ਕੰਢੇ ਤੇ ਲੈ ਆਵੇ, ਗੁਰੂ ਨਾਨਕ ਭਲੀ ਕਰਨਗੇ। ਉਹਨੂੰ ਜਾ ਕੇ ਭਾਈ ਬੱਲੂ ਨੇ ਆਖਿਆ, ਮਾਤਾ ਨੇ ਬੱਚੇ ਨੂੰ ਚੁੱਕਿਆ, ਬਾਉਲੀ ਦੇ ਕੰਢੇ ਤੇ ਲਿਆਂਦਾ। ਗੁਰਦੇਵ ਕਹਿਣ ਲੱਗੇ, ਬੀਬਾ ਅਸੀਂ ਤਾਂ ਕੰਮ ਹੀ ਮੁਕਾ ਦਿੱਤਾ ਹੈ, ਅੱਜ ਤੇਰਾ ਮਰਿਆ ਤੇ ਕੱਲ੍ਹ ਨੂੰ ਹੋਰ ਕੋਈ ਚੁੱਕ ਕੇ ਲੈ ਆਵੇਗਾ। ਅਸੀਂ ਜਿੰਨਾ ਚਿਰ ਗੁਰਤਾ ਗੱਦੀ ਕਰਨੀ, ਗੋਇੰਦਵਾਲ ਕਿਸੇ ਦੀ ਮੌਤ ਹੀ ਨਹੀਂ ਹੋਏਗੀ। ਆ ਕੰਮ ਹੀ ਨਿਬੇੜ ਦਿੱਤਾ ਹੈ। ਤੁਸੀਂ ਗੋਇੰਦਵਾਲ ਦੇ ਜਾ ਕੇ ਕਾਗਜ਼ਾਂ ਚੈੱਕ ਕਰੋ, ਬਾਈ ਸਾਲ ਗੁਰੂ ਅਮਰਦਾਸ ਪਾਤਸ਼ਾਹ ਨੇ ਗੁਰਤਾ ਗੱਦੀ ਦਿੱਤੀ ਹੈ। ਤੁਹਾਨੂੰ ਪੈਦਾ ਹੋਣ ਦਾ ਵੇਰਵਾ ਤਾਂ ਮਿਲੇਗਾ, ਪਰ ਤੁਹਾਨੂੰ ਮੌਤ ਬਾਰੇ ਜ਼ਿਕਰ ਨਹੀਂ ਮਿਲੇਗਾ।
ਬੋਲੇ ਸੋ
ਇਹ ਜੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਵਡਿਆਈ ਜਿਵੇਂ ਪੜ੍ਹੇ, ਤੇਰੀ ਉਪਮਾ ਤੋਏ ਬਣਾਵੇ। ਮਹਾਰਾਜ ਦੇ ਦਰਬਾਰ ਵਿੱਚ ਇੱਕ ਹੁਕਮ ਸੀ, ਕੋਈ ਬੀਬੀ ਘੁੰਡ ਕੱਢ ਕੇ ਨਾ ਆਵੇ। ਕਿਉਂ ਘੁੰਡ ਕੱਢ ਕੇ ਕਿਉਂ ਨਾ ਆਵੇ? ਇਹਦਾ ਭਾਵ ਸੀ ਵੀ ਤੂੰ ਸਾਡੀ ਧੀ ਐ, ਮੈਂ ਤੇਰਾ ਪਿਓ ਆ, ਤੇ ਪਿਓ ਤੇ ਧੀ ਦਾ ਕਾਹਦਾ ਪਰਦਾ? ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਕੋਈ ਬੀਬੀ ਘੁੰਡ ਕੱਢ ਕੇ ਨਾ ਆਵੇ। ਕਿਉਂ? ਧੀਏ, ਮੈਂ ਤੇਰੇ ਮੂੰਹ ਵੇਖਣ ਦੀ ਗੱਲ ਨਹੀਂ ਕਰਦਾ, ਤੂੰ ਮੇਰੀ ਧੀ ਐ, ਮੈਂ ਤੇਰਾ ਬਾਪ ਆ, ਤੇ ਪਿਓ ਤੇ ਧੀ ਦਾ ਕਾਹਦਾ ਪਰਦਾ? ਇੱਕ ਹਰੀਸੈਨ ਰਾਜਾ ਆਇਆ, ਗੁਰੂ ਕੇ ਦਰਸ਼ਨ ਕਰ ਲਈ, ਉਹਦੇ ਨਾਲ ਰਾਣੀਆਂ ਨੇ। ਆਪਾਂ ਕਈ ਵਾਰਾਂ ਗੱਲ ਦੀ ਗੌਰ ਨਹੀਂ ਕਰਦੇ। ਇੱਕ ਬੀਬੀ ਨੇ ਘੁੰਡ ਕੱਢਿਆ ਤੇ ਗੁਰਦੇਵ ਕਹਿੰਦੇ ਆ ਕਮਲੀ ਕੌਣ ਹੈ? ਉਹ ਕਮਲੀ ਹੋ ਗਈ। ਜਦੋਂ ਕਮਲੀ ਹੋ ਗਈ ਤੇ ਉਹਨੂੰ ਸਾਰੇ ਛੱਡ ਗਏ, ਵਿਚਾਰੀ ਚਲੀ ਗਈ ਜੰਗਲ ਨੂੰ। ਉਹਨੇ ਕੱਪੜੇ ਪਾੜ ਦਿੱਤੇ, ਜਿਹੜੇ ਉਹਦੇ ਕੇਸ ਸੀ ਵਿਚਾਰੀ ਦੇ ਰੁਲ ਗਏ, ਮਿੱਟੀ ਘੱਟਾ ਪੈ ਗਿਆ। ਇੱਕ ਸੱਚਨ ਸੱਚ ਨਾਮ ਦਾ ਸਿੱਖ ਸੀ, ਉਹ ਲੱਕੜਾਂ ਕੱਟਣ ਗਿਆ ਉਸ ਪਾਸੇ। ਉਹ ਬੀਬੀ ਆਈ ਤੇ ਇੱਕਦਮ ਉਹਦੇ ਆਣ ਕੇ ਗਲ।